ਕੱਲ ਸੰਸਦ 'ਚ ਜੋ ਬਹੁਤ ਹੀ ਘਟੀਆ ਤੇ ਘਿਨਾਉਣੀ ਹਰਕਤ ਰਾਹੁਲ ਗਾਂਧੀ ਨੇ ਕੀਤੀ ਹੈ, ਰਵਨੀਤ ਬਿੱਟੂ ਜੀ ਮਾਣਯੋਗ ਕੇਂਦਰੀ ਰਾਜ ਰੇਲਵੇ ਮੰਤਰੀ ਨੇ, ਜਦੋਂ ਸੰਸਦ 'ਚ ਜਾ ਰਹੇ ਸੀ ਤਾਂ ਉਹਨਾਂ ਨੇ ਜਿਹੜੇ ਸ਼ਬਦ ਇਸਤੇਮਾਲ ਕੀਤੇ, ਮੈਂ ਸਮਝਦਾ ਵੀ ਇਸ ਅਹੁਦੇ ਤੇ ਬੈਠ ਕੇ ਇਹੋ ਜਿਹੀਆਂ ਘਟੀਆ ਗੱਲਾਂ ਕਰਨੀਆਂ ਸ਼ੋਭਾ ਨਹੀਂ ਦਿੰਦੀਆਂ। ਔਰ ਕਾਂਗਰਸ ਪਾਰਟੀ ਹਮੇਸ਼ਾ ਤੋਂ ਸਿੱਖ ਵਿਰੋਧੀ ਰਹੀ ਹੈ, ਪੰਜਾਬ ਵਿਰੋਧੀ ਰਹੀ ਹੈ, ਚਾਹੇ 1984 ਦੇ ਸਿੱਖ ਦੰਗਿਆਂ ਦੀ ਗੱਲ ਹੋਵੇ, ਚਾਹੇ ਸਾਡੇ ਹਰਮੰਦਰ ਸਾਹਿਬ ਨੂੰ ਢਹਿ ਢੇਰੀ ਕਰਨ ਦੀ ਗੱਲ ਹੋਵੇ। ਇਹਨਾਂ ਨੇ ਹੁਣ ਤੱਕ ਸਾਰਾ ਦੋਸ਼ ਜਿਹੜੇ ਮੈਂ ਸਮਝਦਾ ਵੀ ਜਿਹੜੇ ਸਾਡੇ ਸਿੱਖ ਭਾਈਚਾਰੇ ਤੇ ਕੀਤੇ ਨੇ। ਔਰ ਇਹ ਜਿਹੜਾ ਕਰਿਆ ਕੱਲ ਉਹਨਾਂ ਨੇ ਰਵਨੀਤ ਬਿੱਟੂ ਤੇ ਗੱਲ ਕਰਕੇ, ਰਵਨੀਤ ਬਿੱਟੂ ਜੀ ਬਾਅਦ ਚ ਗੱਲ ਵੀ ਕਰ ਰਹੇ ਸੀ ਕਿ ਜੇ ਥੋੜਾ ਕੋਈ ਉੱਥੇ ਮੈਂਬਰ ਪਾਰਲੀਮੈਂਟ ਨਾ ਰੋਕਦੇ ਤਾਂ ਹੋ ਸਕਦਾ ਸੀ ਮੇਰੀ ਪੱਗ ਨੂੰ ਵੀ ਹੱਥ ਪਾਉਂਦੇ। ਐਦੂ ਘਿਨਾਉਣੀ ਹਰਕਤ ਕੋਈ ਹੋ ਨਹੀਂ ਸਕਦੀ। ਆਪਾਂ ਸੋਚ ਸਕਦੇ ਹਾਂ ਕਿ ਇੱਕ ਦੇਸ਼ ਦਾ ਐਲਓਪੀ ਹੋ ਕੇ ਇਹੋ ਜਿਹੀਆਂ ਹਰਕਤਾਂ ਕਰਦਾ ਹੈ ਤਾਂ ਕਿੱਡੀ ਘਟੀਆ ਗੱਲ ਹੋ ਸਕਦੀ ਹੈ।
ਅੱਜ ਇੱਥੇ ਕਚਹਿਰੀ ਚੌਕ ਵਿੱਚ ਪੁਤਲਾ ਫੂਕਿਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਪੁਤਲਾ ਫੂਕ ਕੇ ਅਸੀਂ ਰੋਸ ਪ੍ਰਦਰਸ਼ਨ ਕੀਤਾ। ਰਾਹੁਲ ਗਾਂਧੀ ਨੂੰ ਰਵਨੀਤ ਬਿੱਟੂ ਜੀ ਤੋਂ ਮਾਫੀ ਮੰਗਣੀ ਚਾਹੀਦੀ ਹੈ। ਐਡੀ ਘਟੀਆ ਤੇ ਘਿਨਾਉਣੀ ਹਰਕਤ ਜੇ ਸਾਡੇ ਦੇਸ਼ ਦੀ ਸਰਵਉੱਚ ਜਿਹੜੀ ਸੰਸਦ ਹੈ ਜੇ ਉੱਥੇ ਹੋਣ ਲੱਗੀ ਤਾਂ ਫਿਰ ਆਮ ਲੋਕਾਂ ਦਾ ਕੀ ਬਣੂਗਾ? ਉੱਥੇ ਵੀ ਕੋਈ ਮਰਿਆਦਾ ਨਹੀਂ ਰਹੀ। ਇਸ ਘਟੀਆ ਹਰਕਤ ਤੇ ਅਸੀਂ ਸਾਰੇ ਮੰਗ ਕਰਦੇ ਹਾਂ, ਜ਼ਿਲ੍ਹਾ ਬਰਨਾਲਾ ਦੇ ਸਾਰੇ ਸਾਰੇ ਆਗੂ ਸਾਹਿਬਾਨ ਖੜੇ ਨੇ, ਕਿ ਰਾਹੁਲ ਗਾਂਧੀ ਨੂੰ ਰਵਨੀਤ ਬਿੱਟੂ ਜੀ ਤੋਂ ਮਾਫੀ ਮੰਗਣੀ ਚਾਹੀਦੀ ਹੈ, ਨਹੀਂ ਇਹ ਸੰਘਰਸ਼ ਹੋਰ ਵੀ ਤੇਜ਼ ਹੋਊਗਾ।
ਕੀ ਇਸ ਤੇ ਕੋਈ ਕਾਨੂੰਨੀ ਕਾਰਵਾਈ ਹੋਊਗੀ?
ਹੋਣੀ ਚਾਹੀਦੀ ਹੈ, ਜਿਹਦੇ ਵਾਸਤੇ ਅਸੀਂ ਖੜੇ ਹਾਂ ਜੀ ਕਿ ਕਾਨੂੰਨੀ ਕਾਰਵਾਈ ਹੋਵੇ। ਬਿਲਕੁਲ ਕਾਨੂੰਨੀ ਕਾਰਵਾਈ ਹੋਣੀ ਬਣਦੀ ਹੈ, ਨਹੀਂ ਤਾਂ ਫਿਰ ਪਿਰਤ ਪੈ ਜੂਗੀ ਤਾਂ ਪਤਾ ਨਹੀਂ ਥੱਲੇ ਤੱਕ ਕੀ ਬਣੂਗਾ।
ਪਰਚਾ ਦਰਜ ਹੋਣਾ ਚਾਹੀਦਾ।
ਜਦੋਂ ਸੰਸਦ 'ਚ ਇਹੋ ਜਿਹਾ ਕੁਝ ਹੋਣ ਲੱਗ ਗਿਆ ਤਾਂ ਫਿਰ ਕੋਈ ਮਰਿਆਦਾ ਹੀ ਨਹੀਂ ਰਹਿ ਜਾਣੀ ਕਿਸੇ ਗੱਲ ਦੀ।
ਸਾਡੀ ਜਿਹੜੀ ਸੰਸਦ ਹੈ, ਉਹ ਇੱਕ ਸਾਡੇ ਮੰਦਰ ਦੇ ਰੂਪ 'ਚ ਹੈ। ਉਹਦੇ ਸਾਹਮਣੇ ਖੜੇ ਹੋ ਕੇ ਰਾਹੁਲ ਗਾਂਧੀ ਨੇ ਇੱਕ ਸਾਡੇ ਮਾਨਯੋਗ ਮੰਤਰੀ ਰਵਨੀਤ ਬਿੱਟੂ ਜੀ ਨੂੰ ਇੱਕ ਇਹੋ ਜਿਹਾ ਸ਼ਬਦ ਬੋਲਿਆ ਜਿਹਦੇ ਨਾਲ ਸਾਡੀ ਸਿੱਖ ਕੌਮ ਨੂੰ, ਸਾਰੀ ਸਿੱਖ ਕੌਮ ਨੂੰ ਉਹਨੇ ਇੱਕ ਨਿਸ਼ਾਨਾ ਬਣਾਇਆ। ਇਹਨਾਂ ਨੇ ਅੱਜ ਨਹੀਂ ਬਣਾਇਆ, ਪਹਿਲਾਂ ਵੀ ਸਾਡੇ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਪਾ ਸਾੜਿਆ, ਸਾਡਾ ਹਰਮੰਦਰ ਸਾਹਿਬ ਇਹਨਾਂ ਨੇ ਢਾਇਆ। ਇਹ ਇੱਕ ਸਿੱਖਾਂ ਦੀ ਦੁਸ਼ਮਣ ਪਾਰਟੀ ਹੈ। ਅਸੀਂ ਚਾਹੁੰਦੇ ਹਾਂ ਰਾਹੁਲ ਗਾਂਧੀ ਤੇ ਤੁਰੰਤ FIR ਹੋਵੇ ਤੇ ਇਹਨੂੰ ਫੜ ਕੇ ਅੰਦਰ ਕੀਤਾ ਜਾਵੇ।
ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹੋ, ਉਹਨਾਂ ਦਾ ਪੁਤਲਾ ਫੂਕਿਆ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਇਹੀ ਮੰਗ ਕਰ ਰਹੇ ਹਾਂ ਨਾ ਵੀ ਉਹ ਉਸ ਨੂੰ ਉਸ ਤੇ ਐਕਸ਼ਨ ਹੋਣਾ ਚਾਹੀਦਾ। ਉਹ ਸਾਡੇ ਸਿੱਖਾਂ ਦੀ ਭਾਵਨਾਵਾਂ ਨਾਲ ਖੇਡ ਰਿਹਾ ਉਹ ਇਨਸਾਨ, ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ, ਉਹਨੂੰ ਅੰਦਰ ਕਰਨਾ ਚਾਹੀਦਾ। ਸਾਡੇ ਸਿੱਖ ਭਾਈਚਾਰੇ ਦੇ ਜਿਹੜੇ ਵਲੂੰਧਰੇ ਆ, ਉਹ ਬਹੁਤ ਹਿਰਦਿਆਂ ਤੇ ਅਸਰ ਪਿਆ। ਦਿੱਲੀ ਤੋਂ ਲੈ ਕੇ ਪੰਜਾਬ ਤੱਕ ਇਸ ਚੀਜ਼ ਦਾ ਅਸਰ ਹੋਇਆ। ਸਾਰੇ ਪੰਜਾਬ ਦੇ ਸਿੱਖ ਭਾਈਚਾਰੇ 'ਚ ਰੋਸ ਹੈ ਇਸ ਚੀਜ਼ ਦਾ।
ਬਾਕੀ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪਬਲਿਕ ਨੂੰ ਮੈਸੇਜ ਇਹੀ ਦੇਣਾ ਚਾਹੁੰਦੇ ਆ ਵੀ ਜਿਹੜੀ ਇਹ ਕਾਂਗਰਸ ਹੈ, ਇਹ ਹਰ ਟਾਈਮ ਪੰਜਾਬ ਵਿਰੋਧੀ ਰਹੀ ਹੈ।
ਪੰਜਾਬ ਲਈ ਇਹਨਾਂ ਨੇ ਸਿੱਖਾਂ ਲਈ ਹਰ ਟਾਈਮ ਮਾੜਾ ਸੋਚਿਆ, ਪੰਜਾਬ ਲਈ ਮਾੜਾ ਸੋਚਿਆ। ਆਉਣ ਵਾਲੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ, ਇਹਨਾਂ 'ਚ ਉਹਨਾਂ ਨੂੰ ਸਬਕ ਸਿਖਾਓ, ਇਹਨਾਂ ਨੂੰ ਹਰਾ ਕੇ ਭੇਜੋ।
ਪਾਰਟੀ ਇਸ ਦੇ ਖਿਲਾਫ ਕੋਈ ਐਕਸ਼ਨ ਲਏਗੀ?
ਲੈ ਤਾਂ ਰਹੇ ਆ, ਧਰਨੇ ਦੇ ਰਹੇ।
ਨਹੀਂ ਜੀ, ਇਹ ਤਾਂ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਜੇਕਰ ਇਹ ਤੋਂ ਜਿਵੇਂ ਸਰ ਨੇ ਕਿਹਾ ਕਿ ਮਾਫੀ ਮੰਗੀ ਜਾਵੇ ਉਹਨਾਂ ਵੱਲੋਂ, ਜੇਕਰ ਮਾਫੀ ਨਹੀਂ ਮੰਗੀ ਜਾਂਦੀ ਫਿਰ ਆਪਣਾ ਕੀ?
ਫਿਰ ਅਗਲਾ ਅਸੀਂ ਜੋ ਪਾਰਟੀ ਹਾਈ ਕਮਾਂਡ ਸਾਨੂੰ ਅਗਲਾ ਪ੍ਰੋਗਰਾਮ ਅਸੀਂ ਉਹ ਕਰਾਂਗੇ।
ਉੱਪਰੋਂ ਹਾਈ ਕਮਾਂਡ ਤੋਂ ਕੋਈ ਆਰਡਰ ਆਇਆ। ਫਿਰ ਅਸੀਂ ਅਗਲਾ ਜਿਹੜਾ ਰੂਪਰੇਖਾ ਤੈਅ ਕਰਾਂਗੇ, ਇਸ ਸੰਘਰਸ਼ ਨੂੰ ਹੋਰ ਵਧਾਵਾਂਗੇ।
ਹੋਰ ਵਧਾਓ।
ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਸੀ, ਜਦੋਂ ਕੱਲ ਆਪਾਂ ਪਾਰਲੀਮੈਂਟ ਦੇ ਵਿੱਚ ਰਣਜੀਤ ਸਿੰਘ ਬਿੱਟੂ ਨਾਲ ਜ਼ਿਆਦਾ ਮਤਲਬ ਉਹ ਕੀਤਾ ਗਿਆ ਗਾ ਵੀ ਆਪਣੇ ਗਦਾਰ ਕਿਹਾ ਗਿਆ ਗਾ ਰਾਹੁਲ ਗਾਂਧੀ ਜੀ ਨੇ, ਤਾਂ ਇੱਕ ਬਹੁਤ ਹੀ ਮੰਦੀ ਸ਼ਬਦਾਵਲੀ ਹੈਗੀ, ਉਹਨਾਂ ਨੂੰ ਗਦਾਰ ਨਹੀਂ ਕਹਿਣਾ ਚਾਹੀਦਾ ਸੀਗਾ। ਅੱਜ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜਾ ਰਮਨੀਤ ਸਿੰਘ ਬਿੱਟੂ ਆ, ਉਹ ਇੱਕ ਮਤਲਬ ਇਹੋ ਜਿਹਾ ਦਾ ਪੋਤਾ ਗਾ ਜਿਨ੍ਹਾਂ ਨੇ ਆਪਣੇ ਦੇਸ਼ ਦੀ ਖਾਤਰ, ਆਪਣੇ ਪੰਜਾਬ ਦੀ ਖਾਤਰ ਜਾਨ ਕੁਰਬਾਨ ਕੀਤੀ ਹੈਗੀ। ਉਹ ਇੱਕ ਦੇਸ਼ ਭਗਤ ਦਾ ਪੋਤਾ ਗਾ। ਅੱਜ ਜਿਹੜੀ ਗੱਲ ਮਤਲਬ ਬਿੱਟੂ ਦੇ ਨਾਲ ਰਾਹੁਲ ਗਾਂਧੀ ਨੇ ਕੀਤੀ ਆ, ਫਿਰ ਵਾਰ-ਵਾਰ ਆਇਆ ਵੀ ਮੇਰੇ ਨਾਲ ਹੱਥ ਮਿਲਾ, ਹੱਥ ਮਿਲਾ। ਉਹਨਾਂ ਨੇ ਕਿਹਾ ਵੀ ਮੇਰਾ ਹੱਥ ਨਹੀਂ ਮਿਲਦਾ, ਮੇਰੀ ਜੁੱਤੀ ਮਿਲੂਗੀ। ਤਾਂ ਉਹਨਾਂ ਨੇ ਇਹ ਵੀ ਸ਼ਬਦ ਕਹੇ। ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ ਵੀ ਜਿਹੜੀ ਕਾਂਗਰਸ ਪਾਰਟੀ ਆ, ਇਹਨਾਂ ਨੇ ਦੰਗੇ ਪੀੜਤ ਤੇ ਵੀ ਕਰਾਏ 84 ਦੇ ਦੰਗਿਆਂ ਵਿੱਚ, ਤਾਂ ਜਿਹੜੀ ਅੱਜ ਭਾਜਪਾ ਗਈ, ਉਹਨਾਂ ਨੇ ਉਹਨਾਂ ਦੋਸ਼ੀਆਂ ਨੂੰ ਸਜ਼ਾ ਵੀ ਦਵਾਈ ਹੈ ਜੀ।
ਇਹ ਪ੍ਰਦਰਸ਼ਨ ਇਕੱਲਾ ਬਰਨਾਲੇ ਦੇ ਵਿੱਚ ਕਰ ਰਹੇ ਜਾਂ ਪੂਰੇ ਭਾਰਤ ਵਿੱਚ?
ਨਹੀਂ, ਇਹ ਸਾਰੇ ਭਾਰਤ ਦੇ ਵਿੱਚ ਹੀ ਹੋ ਰਿਹਾ ਜੀ, ਕੱਲਾ ਉਰੇ ਨਹੀਂ ਹੋ ਰਿਹਾ ਹੈਗਾ, ਸਾਰੇ ਭਾਰਤ ਦੇ ਵਿੱਚ ਹੋ ਰਿਹਾ ਹੈਗਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਵੀ ਰਾਹੁਲ ਗਾਂਧੀ ਤੋਂ ਮਾਫੀ ਮੰਗਣੀ ਚਾਹੀਦੀ ਆ, ਆਪਣੇ ਰਵਨੀਤ ਬਿੱਟੂ ਤੋਂ।
ਤੁਹਾਡਾ ਨਾਮ ਕੀ ਹੈ ਜੀ ਤੁਹਾਡਾ?
ਹਰਚੰਦ ਕੌਰ, ਐਮਐਲਏ ਸਾਬਕਾ।